ਹਾਦਸਾ ਇਹ ਹੈ ਜੀ, ਰਾਤ ਨੂੰ ਕੰਮ ਤੋਂ ਆਏ ਸੀਗੇ, ਪਿਸਟਲ ਲਵਾਰੀ 'ਚ ਰੱਖਤਾ, ਲਵਾਰੀ ਲੌਕ ਕਰਨੀ ਭੁੱਲ ਗਏ। ਬੱਚੇ ਲਵਾਰੀ 'ਚ ਸਮਾਨ ਕੱਢਦੇ ਪਏ ਸੀਗੇ, ਉਹਨਾਂ ਨੇ ਵੇਖ ਲਿਆ, ਉਹਦੇ ਨਾਲ ਖੇਡਣ ਲੱਗ ਗਏ, ਜਿਵੇਂ ਜਵਾਕ ਖੇਡਦੇ ਆ ਜੀ, ਤੇ ਉਹ ਜਦੋਂ ਵੇਖਿਆ ਤੇ ਰੋਕਣ ਤੋਂ ਪਹਿਲਾਂ ਉਹਨਾਂ ਨੇ ਨਾ ਪਤਾ ਘੋੜਾ ਜੀ।
ਪਿਸਟਲ ਕਿਹਨਾਂ ਦੇ ਨਾਂ ਤੇ ਸੀ?
ਕੀ ਨਾਮ ਸੀ ਗੁੜੀਆ?
ਪਿਸਟਲ ਡੈਡੀ ਦੇ ਨਾਂ ਤੇ ਜੀ।
ਗੁੜੀਆ ਦਾ ਕੀ ਨਾਮ ਆ ਤੇ ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਹੈਗੀ ਆ ਜੀ 10 ਸਾਲ ਦੀ ਉਮਰ ਆ ਜੀ ਤੇ ਮਨਰੀਤ ਕੌਰ ਆ ਜੀ।
ਤੇ ਲਾਇਸੈਂਸੀ ਰਿਵਾਲਵਰ ਤੁਹਾਡਾ ਸੀਗਾ?
ਨਹੀਂ, ਡੈਡੀ ਦੇ ਨਾਂ ਤੇ ਆ ਜੀ, ਡੈਡੀ ਕੋਲ ਹੁੰਦਾ।
ਕਿਹਦੇ ਗੋਲੀ ਚੱਲੀ, ਕਿਵੇਂ ਚੱਲੀ?
ਬੱਚੇ ਤਾਂ ਆਪਦੇ ਚੱਲ ਗਈ, ਵਿੱਚ ਹੀ ਰੱਖਿਆ, ਲੌਕ ਕਰਨੇ ਭੁੱਲ ਗਏ ਸੀ ਨਾ ਲਵਾਰੀ।
ਤੇ ਕਿਵੇਂ ਅੱਗੇ ਵੀ ਕੋਈ ਰਿਵਾਲਵਰ ਦਾ?
ਨਹੀਂ, ਅੱਗੇ ਕੁਝ ਨਹੀਂ ਹੋਇਆ ਕਦੇ। ਉਹ ਅੱਗੇ ਦਾ ਲੌਕ ਕਰਦੇ ਰਾਤ ਕੁਦਰਤੀ ਚੇਤਾ ਭੁੱਲ ਗਿਆ, ਕੱਲ ਕੰਮ ਤੋਂ ਆਏ ਸੀ ਥੱਕੇ ਹੋਏ ਤੇ ਉਹਨੂੰ ਰੱਖ ਤੇ ਲੌਕ ਕਰਨੀ ਭੁੱਲ ਗਏ ਲਵਾਰੀ।
ਕਾਹਦਾ ਕੰਮ ਕਰਦੇ ਸੀ?
ਹਲਵਾਈ ਦਾ ਕੰਮ ਕਰਦੇ ਆ ਜੀ।
ਹੋਰ ਤਾਂ ਨਹੀਂ ਕਿਸੇ ਦਾ ਕੋਈ ਜ਼ਖਮੀ ਹੋਇਆ?
ਨਹੀਂ ਨਹੀਂ, ਕੋਈ ਜ਼ਖਮ ਨਹੀਂ, ਇਕੱਲੇ ਸੀ ਨਾ ਬੱਚੇ ਬਾਹਰ, ਅਸੀਂ ਬਾਹਰ ਹੀ ਬੈਠੇ ਸੀਗੇ ਜੀ ਸਾਰੇ ਜਵਾਕ ਅੰਦਰ।
ਕਿੰਨੇ ਬੱਚੇ ਨੇ ਤੁਹਾਡੇ ਜੀ?
ਤਿੰਨ ਬੱਚੇ ਆ ਜੀ।
ਇਹ ਦੋ ਲੜਕੀਆਂ?
ਹਾਂ, ਦੋ ਲੜਕੀਆਂ ਇੱਕ ਲੜਕਾ ਜੀ।
ਮੌਕੇ ਤੇ ਬੱਚੇ ਦੇ ਸੀ?
ਉਹ ਲੈ ਕੇ ਗਏ ਸੀ ਉਹਨੂੰ, ਜਦੋਂ ਡਾਕਟਰ ਕੋਲ ਪਹੁੰਚੇ ਉਹਨਾਂ ਨੇ ਕਹਤਾ ਜੀ ਬਸ ਪੂਰੀ ਹੋ ਗਈ, ਗਰਗ ਹਸਪੀਟਲ ਲੈ ਕੇ ਗਏ ਸੀ ਜੀ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਵੇਖੋ ਕੀ ਕਰਦੇ ਪਏ ਜੇ।
ਕਿ ਲੰਡੇ ਕੇ ਪਿੰਡ ਦਾ ਮਾਮਲਾ, ਜਿਹਦੇ ਵਿੱਚ ਕਰਮਜੀਤ ਸਿੰਘ ਲੜਕੀ ਦਾ ਫਾਦਰ ਜਿਹੜਾ, ਉਹਨੇ ਦੱਸਿਆ ਵੀ ਰੋਜ਼ ਦੀ ਤਰ੍ਹਾਂ ਇਹ ਜਿਹੜੀ ਉਹ ਆਪਣਾ ਰਿਵਾਲਵਰ ਜਿਹੜਾ ਸੀ, ਉਹ ਜਦੋਂ ਆਉਂਦਾ ਸੀ ਆਪਣੀ ਦੁਕਾਨ ਤੋਂ ਤੇ ਉਹ ਉੱਥੇ ਅਲਮਾਰੀ ਦੇ ਵਿੱਚ ਰੱਖ ਦਿੰਦਾ ਸੀ। ਕੱਲ੍ਹ ਕਿਤੇ ਜਦੋਂ ਬੱਚੀ ਆਪਦੇ ਕੱਪੜੇ ਕੱਢਣ ਲੱਗੀ ਤੇ ਉਹ ਰਿਵਾਲਵਰ ਜਿਹੜਾ ਅਚਾਨਕ ਚੱਲ ਗਿਆ, ਲੋਡਡ ਸੀ, ਜਿਹਦੇ ਕਰਕੇ ਉਹਦੀ ਬੱਚੀ ਦੀ ਮੌਤ ਹੋ ਗਈ ਜੀ ਗੋਲੀ ਵੱਜਣ ਨਾਲ।
ਕੀ ਕਾਰਵਾਈ ਕੀਤੀ ਜਾ ਰਹੀ ਸਰ?
ਹਾਂ, ਇਹਦੇ ਵਿੱਚ ਅਸੀਂ ਬਿਆਨ ਲਿਖ ਰਹੇ ਹਾਂ, ਬਿਆਨ ਲਿਖ ਕੇ ਅਗਲੀ ਜਿਹੜੀ ਜੋ ਵੀ ਕਾਰਵਾਈ ਉਹ ਕਰਾਂਗੇ।
ਹਾਦਸਾ ਇਹ ਹੈ ਜੀ, ਰਾਤ ਨੂੰ ਕੰਮ ਤੋਂ ਆਏ ਸੀਗੇ, ਪਿਸਟਲ ਲਵਾਰੀ 'ਚ ਰੱਖਤਾ, ਲਵਾਰੀ ਲੌਕ ਕਰਨੀ ਭੁੱਲ ਗਏ। ਬੱਚੇ ਲਵਾਰੀ 'ਚ ਸਮਾਨ ਕੱਢਦੇ ਪਏ ਸੀਗੇ, ਉਹਨਾਂ ਨੇ ਵੇਖ ਲਿਆ, ਉਹਦੇ ਨਾਲ ਖੇਡਣ ਲੱਗ ਗਏ, ਜਿਵੇਂ ਜਵਾਕ ਖੇਡਦੇ ਆ ਜੀ, ਤੇ ਉਹ ਜਦੋਂ ਵੇਖਿਆ ਤੇ ਰੋਕਣ ਤੋਂ ਪਹਿਲਾਂ ਉਹਨਾਂ ਨੇ ਨਾ ਪਤਾ ਘੋੜਾ ਜੀ।
ਪਿਸਟਲ ਕਿਹਨਾਂ ਦੇ ਨਾਂ ਤੇ ਸੀ?
ਕੀ ਨਾਮ ਸੀ ਗੁੜੀਆ?
ਪਿਸਟਲ ਡੈਡੀ ਦੇ ਨਾਂ ਤੇ ਜੀ।
ਗੁੜੀਆ ਦਾ ਕੀ ਨਾਮ ਆ ਤੇ ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਹੈਗੀ ਆ ਜੀ 10 ਸਾਲ ਦੀ ਉਮਰ ਆ ਜੀ ਤੇ ਮਨਰੀਤ ਕੌਰ ਆ ਜੀ।
ਤੇ ਲਾਇਸੈਂਸੀ ਰਿਵਾਲਵਰ ਤੁਹਾਡਾ ਸੀਗਾ?
ਨਹੀਂ, ਡੈਡੀ ਦੇ ਨਾਂ ਤੇ ਆ ਜੀ, ਡੈਡੀ ਕੋਲ ਹੁੰਦਾ।
ਕਿਹਦੇ ਗੋਲੀ ਚੱਲੀ, ਕਿਵੇਂ ਚੱਲੀ?
ਬੱਚੇ ਤਾਂ ਆਪਦੇ ਚੱਲ ਗਈ, ਵਿੱਚ ਹੀ ਰੱਖਿਆ, ਲੌਕ ਕਰਨੇ ਭੁੱਲ ਗਏ ਸੀ ਨਾ ਲਵਾਰੀ।
ਤੇ ਕਿਵੇਂ ਅੱਗੇ ਵੀ ਕੋਈ ਰਿਵਾਲਵਰ ਦਾ?
ਨਹੀਂ, ਅੱਗੇ ਕੁਝ ਨਹੀਂ ਹੋਇਆ ਕਦੇ। ਉਹ ਅੱਗੇ ਦਾ ਲੌਕ ਕਰਦੇ ਰਾਤ ਕੁਦਰਤੀ ਚੇਤਾ ਭੁੱਲ ਗਿਆ, ਕੱਲ ਕੰਮ ਤੋਂ ਆਏ ਸੀ ਥੱਕੇ ਹੋਏ ਤੇ ਉਹਨੂੰ ਰੱਖ ਤੇ ਲੌਕ ਕਰਨੀ ਭੁੱਲ ਗਏ ਲਵਾਰੀ।
ਕਾਹਦਾ ਕੰਮ ਕਰਦੇ ਸੀ?
ਹਲਵਾਈ ਦਾ ਕੰਮ ਕਰਦੇ ਆ ਜੀ।
ਹੋਰ ਤਾਂ ਨਹੀਂ ਕਿਸੇ ਦਾ ਕੋਈ ਜ਼ਖਮੀ ਹੋਇਆ?
ਨਹੀਂ ਨਹੀਂ, ਕੋਈ ਜ਼ਖਮ ਨਹੀਂ, ਇਕੱਲੇ ਸੀ ਨਾ ਬੱਚੇ ਬਾਹਰ, ਅਸੀਂ ਬਾਹਰ ਹੀ ਬੈਠੇ ਸੀਗੇ ਜੀ ਸਾਰੇ ਜਵਾਕ ਅੰਦਰ।
ਕਿੰਨੇ ਬੱਚੇ ਨੇ ਤੁਹਾਡੇ ਜੀ?
ਤਿੰਨ ਬੱਚੇ ਆ ਜੀ।
ਇਹ ਦੋ ਲੜਕੀਆਂ?
ਹਾਂ, ਦੋ ਲੜਕੀਆਂ ਇੱਕ ਲੜਕਾ ਜੀ।
ਮੌਕੇ ਤੇ ਬੱਚੇ ਦੇ ਸੀ?
ਉਹ ਲੈ ਕੇ ਗਏ ਸੀ ਉਹਨੂੰ, ਜਦੋਂ ਡਾਕਟਰ ਕੋਲ ਪਹੁੰਚੇ ਉਹਨਾਂ ਨੇ ਕਹਤਾ ਜੀ ਬਸ ਪੂਰੀ ਹੋ ਗਈ, ਗਰਗ ਹਸਪੀਟਲ ਲੈ ਕੇ ਗਏ ਸੀ ਜੀ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਵੇਖੋ ਕੀ ਕਰਦੇ ਪਏ ਜੇ।
ਕਿ ਲੰਡੇ ਕੇ ਪਿੰਡ ਦਾ ਮਾਮਲਾ, ਜਿਹਦੇ ਵਿੱਚ ਕਰਮਜੀਤ ਸਿੰਘ ਲੜਕੀ ਦਾ ਫਾਦਰ ਜਿਹੜਾ, ਉਹਨੇ ਦੱਸਿਆ ਵੀ ਰੋਜ਼ ਦੀ ਤਰ੍ਹਾਂ ਇਹ ਜਿਹੜੀ ਉਹ ਆਪਣਾ ਰਿਵਾਲਵਰ ਜਿਹੜਾ ਸੀ, ਉਹ ਜਦੋਂ ਆਉਂਦਾ ਸੀ ਆਪਣੀ ਦੁਕਾਨ ਤੋਂ ਤੇ ਉਹ ਉੱਥੇ ਅਲਮਾਰੀ ਦੇ ਵਿੱਚ ਰੱਖ ਦਿੰਦਾ ਸੀ। ਕੱਲ੍ਹ ਕਿਤੇ ਜਦੋਂ ਬੱਚੀ ਆਪਦੇ ਕੱਪੜੇ ਕੱਢਣ ਲੱਗੀ ਤੇ ਉਹ ਰਿਵਾਲਵਰ ਜਿਹੜਾ ਅਚਾਨਕ ਚੱਲ ਗਿਆ, ਲੋਡਡ ਸੀ, ਜਿਹਦੇ ਕਰਕੇ ਉਹਦੀ ਬੱਚੀ ਦੀ ਮੌਤ ਹੋ ਗਈ ਜੀ ਗੋਲੀ ਵੱਜਣ ਨਾਲ।
ਕੀ ਕਾਰਵਾਈ ਕੀਤੀ ਜਾ ਰਹੀ ਸਰ?
ਹਾਂ, ਇਹਦੇ ਵਿੱਚ ਅਸੀਂ ਬਿਆਨ ਲਿਖ ਰਹੇ ਹਾਂ, ਬਿਆਨ ਲਿਖ ਕੇ ਅਗਲੀ ਜਿਹੜੀ ਜੋ ਵੀ ਕਾਰਵਾਈ ਉਹ ਕਰਾਂਗੇ।